ਸਿਆਣਾ ਆਪਣੇ ਆਖੇ ਲੱਗੂਗਾ। ਜੇ ਆਪਾਂ ਕੋਈ ਗਲਤ ਫੈਸਲਾ ਲੈ ਲਿਆ ਤੇ ਫਿਰ ਉਹ ਬੰਦਾ 5 ਸਾਲ ਪਛਤਾਉਂਦੇ ਰਹਿੰਦਾ। ਮੈਂ ਨਹੀਂ ਕਹਿੰਦਾ ਸਾਰੇ ਚੰਗੇ, ਮੈਂ ਕਹਿੰਦਾ ਮਾੜਾ ਨਹੀਂ ਕੋਈ।
ਕੋਈ ਗੱਲ ਨਹੀਂ, ਫੋਨ ਲਾ ਦੇ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ ਤੇ ਆਪਣੇ ਪਿੰਡ ਭਲੂਰ ਦੇ ਨੌਜਵਾਨ ਸੁਖਦੀਪ ਸਿੰਘ ਬਰਾੜ, ਜਿਹੜਾ ਕਿ ਅੱਜ ਆਪਣੇ ਕਾਫਲੇ ਦੇ ਨਾਲ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕਰਕੇ ਚੋਣ ਮੈਦਾਨ ਦੇ ਵਿੱਚ ਉਤਰ ਰਹੇ ਨੇ। ਸੋ ਕਾਫੀ ਜ਼ਿਆਦਾ ਗਿਣਤੀ ਦੇ ਵਿੱਚ ਨੌਜਵਾਨ ਦੀ ਸਪੋਰਟ ਦੇ ਵਿੱਚ ਪਿੰਡ ਦੇ ਪਤਵੰਤੇ ਸੱਜਣ ਆਏ ਨੇ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਜੋ ਤੇ ਨੌਜਵਾਨਾਂ ਦੀ ਸਪੋਰਟ ਜ਼ਰੂਰ ਕਰਿਆ ਜੋ। ਤੇ ਇਹ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਨੇ ਨੌਜਵਾਨ ਸੁਖਦੀਪ ਸਿੰਘ ਬਰਾੜ ਤੇ ਅੱਜ ਹੁਣ ਗੁਰੂ ਘਰ ਜਾ ਕੇ ਅਰਦਾਸ ਬੇਨਤੀ ਕਰਕੇ ਚੋਣ ਮੈਦਾਨ ਦੇ ਵਿੱਚ ਸਰਪੰਚੀ ਦੀ ਚੋਣ ਲੜ ਰਹੇ ਨੇ ਸਾਡੇ ਪਿੰਡ ਦੇ ਹੋਣਹਾਰ ਨੌਜਵਾਨ। ਸੋ ਇਹ ਨੌਜਵਾਨ ਪਿਛਲੇ ਕਾਫੀ ਸਮੇਂ ਤੋਂ ਪਿੰਡ ਦੇ ਵਿੱਚ ਵਧੀਆ ਕੰਮ ਕਰ ਰਹੇ ਨੇ ਤੇ ਜ਼ਰੂਰ ਸਪੋਰਟ ਬਣਦੀ ਹੈ ਤੇ ਜ਼ਰੂਰ ਵੀਰ ਦੀ ਸਪੋਰਟ ਕਰਿਆ ਜੋ। ਤੇ ਜਿਹੜਾ ਚੰਗੇ ਕੰਮ ਕਰਦਾ, ਜੋ ਆਪਣੇ ਪਿੰਡ ਲਈ ਵਧੀਆ ਕੰਮ ਕਰਦਾ ਜਾਂ ਆਪਣੇ ਸਮਾਜ ਦੇ ਲਈ ਵਧੀਆ ਕੰਮ ਕਰਦਾ, ਉਹਦੀ ਜ਼ਰੂਰ ਸਪੋਰਟ ਕਰਿਆ ਜੋ। ਤੇ ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਜੋ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਜੋ। ਤੁਹਾਡੀ ਕੀ ਰਾਏ ਆ, ਜ਼ਰੂਰ ਕਮੈਂਟ ਕਰਿਆ ਜੋ। ਤੇ ਆਜੋ ਫਿਰ ਹੁਣ ਚੱਲਦੇ ਹਾਂ ਸਿੱਧਾ ਗੁਰੂ ਘਰੇ।
ਹਰ ਮੈਦਾਨ ਫਤਿਹ।
ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਅੰਗਦ ਗੁਰ ਤੇ ਅਮਰਦਾਸ, ਰਾਮਦਾਸੈ ਹੋਈ ਸਹਾਇ। ਅਰਜਨ ਹਰਿ ਭਾਈ ਸੁਖਦੀਪ ਸਿੰਘ ਜੀ, ਆਪ ਦੀ ਕਿਰਪਾ ਦੇ ਨਾਲ ਸੱਚੇ ਪਾਤਸ਼ਾਹ ਜੀਓ ਜੋ ਨਗਰ ਦੇ ਸਰਪੰਚੀ ਦਾ ਇਲੈਕਸ਼ਨ ਲੜਨ ਜਾ ਰਹੇ ਹਨ, ਤੋ ਆਪ ਜੀ ਦਾ ਪਹਿਲਾ ਓਟ ਆਸਰਾ ਤੱਕ ਰਹੇ ਹਨ। ਜਿਨ ਘਰ ਮੈਂ ਸੋ ਅਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਫਿਰ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਵੀ ਸੰਭਾਲ ਸਕਣਗੇ, ਉਹਨਾਂ ਨੂੰ ਪਤਾ ਲੱਗੂਗਾ ਕਿ ਕਿਵੇਂ ਸਾਂਭਣਾ ਹੈ। ਤੋ ਨੌਜਵਾਨ ਵੀਰ ਭਾਈ ਸੁਖਦੀਪ ਸਿੰਘ ਜੀ ਦੀ ਚੜ੍ਹਦੀ ਕਲਾ ਵਾਸਤੇ ਅਤੇ ਇਲੈਕਸ਼ਨ ਦੇ ਫਤਿਹ ਦੇ ਨਾਅਰੇ ਵਾਸਤੇ ਸਾਰੀ ਸੰਗਤ ਨੇ ਅਰਦਾਸ ਬੇਨਤੀ ਕੀਤੀ, ਪਾਤਸ਼ਾਹ ਕਿਰਪਾ ਕਰਿਓ, ਸੇਵਕਾਂ ਨੂੰ ਸਫਲਤਾਵਾਂ ਜਿੱਤ ਬਖਸ਼ਿਸ਼ ਕਰਿਓ। ਅਰਦਾਸ ਸਾਧ ਸੰਗਤ ਜੀ ਕਦੇ ਬਿਰਥੀ ਨਹੀਂ ਹੁੰਦੀ। ਇਹ ਗੁਰੂ ਨਾਨਕ ਸਾਹਿਬ ਜੀ ਦਾ ਐਸਾ ਮਹਾਰਾਜ ਜੀ ਸੁਣ ਲੈਂਦੇ ਨੇ, ਅਰਦਾਸ ਸੁਣਨ ਵਿੱਚ ਦੇਰ ਤੇ ਲੱਗ ਜਾਂਦੀ ਹੈ, ਪਰ ਸਾਧ ਸੰਗਤ ਜੀ ਇਸ ਘਰ ਵਿੱਚ ਅੰਧੇਰ ਨਹੀਂ ਹੈਗਾ, ਦੇਰ ਜ਼ਰੂਰ ਹੈ। ਜਿਵੇਂ ਭਗਤ ਬਾਬਾ ਫਰੀਦ ਸਾਹਿਬ ਨੇ ਬੰਦਗੀ ਕੀਤੀ ਸਾਧ ਸੰਗਤ ਜੀ 36 ਸਾਲ, 12-12 ਸਾਲਾਂ ਦੀ ਉਹਨਾਂ ਨੇ ਬੰਦਗੀ ਕੀਤੀ, 36 ਸਾਲ ਹੋ ਗਏ। ਨਾਨਕ ਸਾਹਿਬ ਜੀ ਦਾ ਘਰ ਹੈ, ਤੋ ਸਤਿਗੁਰੂ ਜੀ ਕਿਰਪਾ ਕਰਨ। ਸੋ ਇੰਨੀਆਂ ਕੁ ਮੈਂ ਬੇਨਤੀਆਂ ਕਰਦਾ ਹੋਇਆ ਤੇ ਖਿਮਾ ਦਾ ਜਾਚਕ ਹਾਂ ਜੀ। ਹੁਣ ਮੈਂ ਬੇਨਤੀ ਕਰਦਾ।
ਮੈਂ ਹਮੇਸ਼ਾ ਇਹ ਚਾਹੁੰਦਾ ਰਿਹਾ ਕਿ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਵੇ, ਪਰ ਕਿਉਂਕਿ ਬਹੁਤ ਵੱਡਾ ਪਿੰਡ ਹੈ, ਇਸ ਵੱਡੇ ਪਿੰਡ ਦੇ ਵਿੱਚ ਸਰਬਸੰਮਤੀ ਹੋਣੀ ਬੜੀ ਮੁਸ਼ਕਲ ਹੈ। ਔਰ ਦੂਸਰੀ ਚੀਜ਼ ਜੋ ਮੈਂ ਚਾਹੁੰਦਾ ਹਾਂ ਕਿ ਜਿਸ ਪਾਰਟੀ ਦੀ ਸਰਕਾਰ ਹੋਵੇ ਉਹਦਾ ਹੀ ਬਣੇ ਜੋ ਸਰਪੰਚ ਹੈ। ਉਹ ਵੀ ਟਰਾਈ ਕਰਕੇ ਦੇਖ ਲਿਆ, ਉਹ ਮੇਰੇ ਖਿਆਲ 'ਚ ਇੰਨਾ ਨਹੀਂ। ਮੈਂ ਐਮਐਲਏ ਸਾਹਿਬ ਨੂੰ ਮੈਸੇਜ ਭੇਜਿਆ ਬਕਾਇਦਾ, ਮੇਰੇ ਨੈਟ ਦੇ ਵਿੱਚ ਐਮਐਲਏ ਸਾਹਿਬ ਨਾਲ ਜਿਹੜੀ ਵੀ ਗੱਲਬਾਤ ਹੋਈ ਹੈ ਸਭ ਰਿਕਾਰਡਡ ਹੈ।
ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਸਾਡੇ ਵਾਸਤੇ ਸਾਰਾ ਪਿੰਡ ਇੱਕੋ ਜੁੱਕਾ ਹੈ। ਮੈਂ ਜੋ ਕੁਛ ਵੀ ਆਪਣੀ ਤਰਫੋਂ ਪਿੰਡ 'ਚ ਕੀਤਾ, ਸਾਰੇ ਬਗੈਰ ਕਿਸੇ ਪਾਸੇ ਨੂੰ ਮੁੱਖ ਰੱਖ ਕੇ ਕੀਤਾ। ਜਿੱਥੇ ਮੈਨੂੰ ਥਾਂ ਮਿਲਿਆ, ਉੱਥੇ ਮੈਂ ਝੂਲਾ ਲਵਾਤਾ। ਇਸ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਰੱਖਿਆ, ਨਾ ਮੇਰੇ ਦਿਮਾਗ 'ਚ ਹੈ। ਸਾਰਾ ਪਿੰਡ ਇੱਕੋ ਜੁੱਕਾ ਹੈ ਸਾਰੇ, ਕਿਉਂਕਿ ਸਾਡੇ ਗੁਰਾਂ ਨੇ ਕਿਹਾ, ਮਾਨਸ ਕੀ ਜਾਤ ਸਭ ਏਕੋ ਪਹਿਚਾਨਬੋ।
ਜੁੜ ਬੈਠੀ ਸਾਧ ਸੰਗਤ ਜੀ, ਸਾਰੇ ਫਤਿਹ ਬੁਲਾਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਫ ਕਰਨਾ, ਦਾਸ ਕੋਈ ਬੁਲਾਰਾ ਤਾਂ ਹੈ ਨਹੀਂ, ਨਾ ਕੋਈ ਬੁਲਾਰੇ ਦਾ ਇੱਥੇ ਕੰਮ ਆ ਆਪਣਾ। ਤੇ ਮਾਸਟਰ ਜੀ ਨੇ ਬਹੁਤ ਵਧੀਆ ਸੁਝਾਅ ਦਿੱਤੇ ਆ ਵੀ ਪਿੰਡਾਂ ਦੇ ਵਿੱਚ ਜੇ ਸੰਮਤੀ ਨਾਲ ਪੰਚਾਇਤਾਂ ਬਣ ਜਾਣ, ਦਾਸ ਨੇ ਬੇਨਤੀ ਕੀਤੀ ਸੀਗੀ। ਚਲੋ ਠੀਕ ਆ, ਆਪਾਂ ਹਜੇ ਵੀ ਕਹਿੰਦੇ ਕੋਈ ਗੱਲ ਨਹੀਂ, ਆਪਾਂ ਨੂੰ ਇਹ ਸਮਾਂ ਹੈਗਾ। ਉਹ ਮੈਂ ਸੰਮਤੀ ਦੀ ਗੱਲ ਹੀ ਕਰਦਾ। ਕੱਲ੍ਹ ਸਾਡੇ ਵਾਰਡ ਦੇ ਵਿੱਚ ਸਾਰਾ ਵਾਰਡ ਇਕੱਠਾ ਹੋਇਆ, 350, 375 ਵੋਟ ਆਪਣਾ ਵੋਟ ਦਾ ਵਾਰਡ ਆ ਸਾਡਾ। ਤੇ ਉੱਥੇ ਸਾਰੇ ਭਰਾ ਇਕੱਠੇ ਹੋਏ ਸੀ ਬਾਬੇ ਗਰੀਬੂ ਦਾਸ ਦੀ ਧਰਮਸ਼ਾਲਾ ਦੇ ਵਿੱਚ। ਉੱਥੇ ਦਾਸ ਨੂੰ ਮੌਕਾ ਦਿੱਤਾ ਵੀ ਤੂੰ ਬੋਲ। ਹੁਣ ਜੇ ਮੈਂ ਕੋਈ ਦੂਜ ਭਾਵ ਕਰਾਂ ਤਾਂ ਮੇਰੇ ਵਾਸਤੇ ਮਾੜੀ ਗੱਲ ਆ। ਮੈਂ ਸਾਰਿਆਂ ਨੂੰ ਕਿਹਾ ਵੀ ਇਹ ਬਾਬਾ ਗਰੀਬੂ ਦਾਸ ਜੀ ਆ, ਜਿਹੜਾ ਵੀ ਸਰਪੰਚ ਜਿੱਤ ਗਿਆ ਆਪਣਾ ਮੈਂਬਰ ਉਹਦੇ ਨਾਲ ਜਾਊਗਾ, ਜਿੰਨੇ ਵੀ ਕੋਈ ਸਰਪੰਚ ਖੜਾ ਜਿੱਤ ਗਿਆ ਉਹਦੇ ਨਾਲ ਜਾਊਗਾ। ਤੇ ਸਾਰੇ ਬੰਦੇ ਨੇ ਵੇਖੋ ਕਿੰਨਾ ਪਿਆਰ, ਕਿੰਨਾ ਸਤਿਕਾਰ ਨੇ। ਅਗਲਾ ਕਹਿੰਦਾ ਨਾ ਯਾਰ ਤੂੰ ਸਾਡੇ ਨਾਲੋਂ ਵੱਡਾ ਸਿਆਣਾ, ਤੂੰ ਭੋਰਾ ਜਿਹਾ ਬੱਚਾ ਵੀ ਕਹਿ ਸਕਦਾ, ਕਿਸੇ ਬੰਦੇ ਨੇ ਵਾਸੀ ਨਹੀਂ ਲਈ। ਤੇ ਸਾਡਾ ਭਤੀਜਾ ਇੰਦਰਜੀਤ ਮਗਲੀ ਵਾਰ ਖੜਾ ਸੀਗਾ, ਚਲੋ ਠੀਕ ਆ, ਕੋਈ ਗੱਲ ਨਹੀਂ, ਦੋ ਮਣ ਘੁਲਦੇ ਆ। ਉਹਦੇ ਨਾਲ ਵਾਅਦਾ ਕੀਤਾ, ਤੈਨੂੰ ਕੋਈ ਨਹੀਂ, ਇਸੇ ਧਰਮ 'ਚ ਪਰਮਾਤਮਾ ਜੇ ਚਾਹਿਆ ਨਾ, ਪਰਮਾਤਮਾ ਨੇ ਮੌਕਾ ਦੇਵਾਂਗੇ। ਉਹਨੇ ਆਪ ਸਰੋਪਾ ਪਾਇਆ, ਖੁਸ਼ ਹੋ ਕੇ। ਵੇਖੋ ਵੀ ਕਿੰਨੀ ਵੱਡੀ ਗੱਲ ਹੈ ਯਾਰ। ਆਪਾਂ ਐਵੇਂ ਕਹਿੰਦੇ ਆ ਵੀ ਇਹਨੇ ਆਪਣੇ ਮੈਂਬਰ ਚੁਣਨੇ ਆ, ਪੰਚਾਇਤ ਚੁਣਨੀ ਆ, ਆਪਾਂ ਸਾਰੀ ਈਗੋ ਛੱਡ ਕੇ ਇਹਨੇ ਵੀ ਮੈਨੂੰ ਕਹਿਤਾ। ਆਪਾਂ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਖੜ ਕੇ ਕਹਿੰਦੇ ਆ, ਮੈਨੂੰ ਵੀ ਆਂਹਦੇ ਸੀ, ਜਿੱਤਾਂ ਕੋਈ ਝੋਲੀ 'ਚ ਨਹੀਂ ਹੁੰਦੀਆਂ ਤਾਂ ਪ੍ਰਮਾਤਮਾ ਦੀਆਂ, ਬਾਬੇ ਭਾਈ ਦੇਸ ਰਾਜ ਦੀਆਂ ਜਾਂ ਭਰਾਵਾਂ ਦੀਆਂ ਜਿੱਤਾਂ ਹੁੰਦੀਆਂ। ਚਲੋ ਜਿੱਤ ਦੀ ਆਸ ਲੈ ਕੇ ਖੜਦਾ ਹਰ ਬੰਦਾ। ਚਲੋ ਆਪਾਂ ਨੂੰ ਵਧੀਆ ਲੱਗਾ, ਪਾਰਟੀ ਲੈਵਲ ਤੇ ਵਧੀਆ ਲੱਗਾ, ਆਪਾਂ ਸੁਰਜੀਤ ਸਿੰਘ ਨੂੰ ਆਪਾਂ ਕਹਿੰਦਾ ਵੀ ਤੂੰ ਸੇਵਾ ਕਰ। ਜਦੋਂ ਉਹ ਸੁਰਜੀਤ ਸਿੰਘ ਬਣ ਗਿਆ, ਆਪਾਂ ਜਿਹੜੇ ਗੁਰੂ ਮਹਾਰਾਜ ਦੀ ਤਾਬੇ 'ਚ ਬੈਠੇ ਆ, ਜਿਹੜੇ ਆਪਣੇ ਘਰੇ ਬੈਠੇ ਆ, ਆਪਾਂ ਸਾਰੇ ਹੀ ਬਣ ਗਏ। ਇਹਨੇ ਨਹੀਂ ਬਣਨਾ, ਇਹਨੂੰ ਤਾਂ ਆਪਾਂ ਚੌਕੀਦਾਰ ਬਣਾਉਣਾ, ਇਹ ਚੌਕੀਦਾਰ ਹੀ ਦੇਣਾ ਇਹਨੂੰ ਤਾਂ। ਆ ਸਰਪੰਚ ਆਪਾਂ, ਠੀਕ ਆ, ਆਪਾਂ ਇਹ ਕਹਿੰਦੇ ਵੀ ਆਪਾਂ ਸੁਰਜੀਤ ਸਿੰਘ ਨੂੰ ਵੱਧ ਤੋਂ ਵੱਧ ਆਪਾਂ ਸਹਿਯੋਗ ਦੇਈਏ, ਵੱਧ ਤੋਂ ਵੱਧ ਆਪਾਂ ਜਿਹੜਾ ਕੋਈ ਭਰਾ ਰੁੱਸਿਆ, ਅਸੀਂ ਜਾ ਕੇ ਮਿੰਨਤ ਕਰਾਂਗੇ। ਇਹ ਨਹੀਂ ਵੀ ਸੁਰਜੀਤ ਸਿੰਘ ਨੂੰ ਖਲਿਆਰਤਾ ਤੇ ਅਸੀਂ ਜਾ ਕੇ ਪੈ ਜਾਈਏ, ਸੌਂ ਜਾਈਏ, ਨਹੀਂ, ਇਹ ਨਹੀਂ ਗੱਲ। ਇਹਨੂੰ ਵੀ ਤੂੰ ਭਾਵੇਂ ਆਰਾਮ ਕਰ ਲੈ, ਅਸੀਂ ਤਾਂ ਦਿਨ ਰਾਤ ਹੁਣ ਨਾ ਭਰਾਵਾਂ ਦੀਆਂ ਮਿੰਨਤਾਂ ਹੀ ਕਰਨੀਆਂ। ਤੇ ਆਪਾਂ ਨੂੰ ਸਵਾਲ ਨਹੀਂ ਪੈਦਾ ਹੁੰਦਾ ਵੀ ਪ੍ਰਮਾਤਮਾ ਆਪਣੀ ਜਿੱਤ ਨਾ ਕਰੇ। ਨਾਲ ਇਹਦਾ ਭੁੱਲ ਜਾਓ, ਬਾਬਾ ਭਾਈ ਇਹ ਬਹੁਤ ਮਹਾਨ ਹਸਤੀ ਆ, ਇਸੇ ਥਾਂ ਅਰਦਾਸ ਬੇਨਤੀ ਕਰਕੇ ਤੁਰੇ ਸੀ, ਪ੍ਰਮਾਤਮਾ ਨੇ ਆਪਣੇ ਕਿਰਪਾ ਕੀਤੀ ਸੀ। ਜਿਹੜਾ ਕੋਈ ਇਹ ਦਰ ਤੇ ਆ ਗਿਆ, ਬਹੁਤ ਮਹਾਨ ਹਸਤੀ ਆਪਣੇ ਇੱਥੇ, ਬਹੁਤ ਧੂਣੀਆਂ ਤਪੀਆਂ, ਸਾਧੂਆਂ ਸੰਤਾਂ ਨੇ ਤਪ ਕੀਤਾ। ਮੈਂ ਤਾਂ ਬਸ ਆਪਣੀਆਂ ਦੋ ਗੱਲਾਂ ਮੇਨ ਆ। ਸਰਪੰਚ ਸਾਹਿਬ ਦੀ ਆਪਾਂ ਅਰਦਾਸ ਕਰਤੀ ਆ, ਜਿਹੜੇ ਹੁਣ ਆਪਣੇ ਵਾਰਡ ਨੇ, ਆਪਣੇ ਕੋਲ ਸਮਾਂ ਹੈ ਨਹੀਂਗਾ। ਫਾਰਮੈਲਟੀਆਂ ਬਹੁਤ ਆ, ਇੱਕ ਦਿਨ ਜਿਹੜਾ ਫਾਰਮੈਲਟੀਆਂ ਨਹੀਂ ਪੂਰੀਆਂ ਹੁੰਦੀਆਂ, ਗੱਲ ਸਮਝ ਲਓ ਤੁਸੀਂ। ਬਾਹਲੇ ਬੰਦੇ ਨਾ ਉਧਰੋਂ ਅੰਦਰ ਦਾ ਕਹਿੰਦਾ ਖੜ ਜਾ ਤੇ ਦੂਜੇ ਪਾਸੇ ਕਹਿੰਦੇ ਯਾਰ ਰਹਿਣ ਦੇ, ਰੱਬ ਦਾ ਤਾਂ ਹੈ ਨਹੀਂਗਾ। ਨਹੀਂ, ਇੱਕ ਸਟੈਂਡ ਤੇ ਜਿਹੜੇ ਕਿਸੇ ਭਰਾ ਨੇ ਸੇਵਾ ਕਰਨੀ, ਮੈਂ ਤਾਂ ਉਹਨੂੰ ਕਹੂੰਗਾ ਵੀ ਜੇ ਦੂਜਾ ਭਰਾ ਵੀ ਲਾਊਗਾ, ਲੈ ਵੀ ਇੱਕ ਤੂੰ ਕਰ ਲਾ। ਕਿਸੇ ਨੇ ਜਿਹੜੀਆਂ ਅਸੀਂ ਝੋਲੀਆਂ ਭਰੀਆਂ ਸਾਨੂੰ ਦੱਸ ਦਿਓ। ਠੀਕ ਹੈ ਜੀ। ਬਈ ਇੱਕ ਤਾਂ ਆਪਣੇ ਕੋਲ ਸਮਾਂ ਨਹੀਂ, ਜਿਹੜੇ ਵਾਰਡਾਂ ਦੇ ਵਿੱਚੋਂ ਮੈਂਬਰ ਰਹਿੰਦੇ ਆ, ਉਹ ਉਸ ਹੁਣ ਜਾ ਕੇ ਭਾਵੇਂ ਜਾਂ ਕੱਲ੍ਹ ਨੂੰ ਸੁਬਾਹ ਨੂੰ ਉਹ ਚੁਗੇ ਹੋਣ ਆਪਣੇ। ਚੁਗਣ ਦੀ ਕੋਸ਼ਿਸ਼ ਕਰੋ ਸੰਮਤੀ ਨਾਲ। ਬਹੁਤ ਵੱਡਾ ਵਿਸ਼ਾਲ ਜਨ ਕਰਕੇ ਮੈਨੂੰ ਕਹਿੰਦੇ ਆ, ਤੁਸੀਂ ਭਰਾ ਕਹਿੰਦੇ ਆ, ਮੇਰਾ ਹੱਕ ਬਣਦਾ ਵੀ ਠੀਕ ਹੈ ਵੀ ਭਰਾਓ, ਤੁਸੀਂ ਕਹਿੰਦਾ ਮੈਂ ਬਣ ਗਿਆ। ਜਿਹੜੇ ਭਰਾ ਨੂੰ ਕਹਿੰਦੇ ਉਹਦੇ ਤੇ ਹੱਥ ਰੱਖ ਦਿਓ। ਆਪਣੀ ਬਹੁਤ ਵੱਡੀ ਜਿੱਤ ਆ, ਮੇਰੀ ਜਿੱਤ ਨਹੀਂ ਹੋਈ ਆ, ਮੇਰੇ ਭਰਾ ਸਤਿਕਾਰਯੋਗ ਬੈਠੇ ਆ, ਮੈਂ ਤਾਂ ਉਧਰ ਹੀ ਜਿੱਤ ਗਿਆ, ਮੈਂ ਤਾਂ ਉਧਰ ਹੀ ਜਿੱਤ ਗਿਆ। ਮੈਂ ਕਹਿੰਦਾ ਵੀ ਆਪਣੀ ਜਿਹੜੀ ਪੰਚਾਇਤ ਚੁਗਣੀ ਆ, ਹੁਣ ਮੈਂਬਰ ਚੁਗਣੇ ਆਪਾਂ। ਆਪਾਂ ਤਾਂ ਫੇਰ ਵੀ ਕਹਿੰਦੇ, ਹਜੇ ਵੀ ਕਹਿੰਦੇ ਜੇ ਕੋਈ ਭਰਾ ਕੋਈ ਚਾਹੁੰਦਾ ਆਪਣੇ ਸਾਡੀ ਦਾ ਖੜੇ ਆ ਸਰਪੰਚ ਜਿੰਨੇ ਵੀ, ਉਹ ਪਾਉਂਦੀ ਹੁਣ ਵੀ ਆਪਾਂ ਨੂੰ ਕਹਿਣ ਕੋਈ ਹੁਕਮ ਨਾਲ ਆਪਾਂ ਹੁਣ ਵੀ ਸੈਟੀਸਫਾਈ ਕਰਨ ਨੂੰ ਤਿਆਰ ਆ ਇਹਨਾਂ ਦੀ। ਗੁਰੂ ਘਰੇ ਖੜ ਕੇ ਕਹਿੰਦੇ ਆ, ਜੇ ਕੋਈ ਚਾਹੁੰਦਾ ਨਾ, ਤੇ ਜੇ ਚਲੋ ਨਹੀਂ ਚਾਹੁੰਦਾ ਕੋਈ, ਮੈਂ ਇੱਕੋ ਜਾਂ ਮੈਂ ਫਿਰ ਤੁਰਿਆ ਫਿਰਾਂ। ਠੀਕ ਹੈ ਜੀ, ਮਾਫ ਕਰਨਾ ਜੇ ਕਿਸੇ ਨੂੰ ਕੋਈ ਗੱਲ ਚੁੱਭਵੀਂ ਲੱਗੀ ਹੋਵੇ ਤਾਂ ਮਾਫ ਕਰਨਾ। ਇਹ ਸਿਆਣਾ ਆਪਣੇ ਆਖੇ ਲੱਗੂਗਾ। ਜੇ ਆਪਾਂ ਕੋਈ ਗਲਤ ਫੈਸਲਾ ਲੈ ਲਿਆ ਤੇ ਫਿਰ ਉਹ ਬੰਦਾ 5 ਸਾਲ ਪਛਤਾਉਂਦਾ ਰਹਿੰਦਾ। ਮੈਂ ਨਹੀਂ ਕਹਿੰਦਾ ਸਾਰੇ ਚੰਗੇ, ਮੈਂ ਕਹਿੰਦਾ ਮਾੜਾ ਨਹੀਂ ਕੋਈ, ਸਾਰੇ ਚੰਗੇ ਆਪਦੇ ਥਾਂ ਤੇ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਇੱਕ ਮੈਂਬਰ ਕੱਲ੍ਹ ਨੂੰ ਆਪਣੇ ਸਾਰੇ ਖੜੇ ਹੋਣੇ ਚਾਹੀਦੇ ਆ। ਚੁਗਣੇ ਆਪਾਂ ਸੰਮਤੀ ਨਾਲ ਆ, ਕਾਗਜ਼ ਆਪਾਂ ਦੋਵਾਂ ਦੇ ਭਰਨੇ ਆ। ਇੱਕ ਆਪਾਂ ਦੀ ਮਦਦ ਕਰਨੀ ਆ, ਜੇ ਕੋਈ ਗਲਤੀ ਫਤਿਹ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸੇ ਭਰਾ ਨੇ ਕੋਈ ਰਾਏ ਲੈਣੀ ਹੋਵੇ ਮਤ ਅਨੁਸਾਰ ਆਪਾਂ ਉਹ ਵੀ ਦੇਵਾਂਗੇ। ਤੇ ਸ਼ਾਬਾਸ਼ ਮੈਂ ਤਾਂ ਕਹੂੰਗਾ ਤਾਇਆ ਜੀ ਮਹਿੰਦਰ ਸਿੰਘ ਨੰਬਰਦਾਰ, ਵਾਕਿਆ ਇੰਦਰਜੀਤ ਸਾਡਾ ਇੱਥੇ ਬੈਠਾ ਭਤੀਜਾ, ਉਹਨੇ ਮਿਸਾਲ ਜਿਹੜੀ ਵਿਖਾਈ ਕੱਲ੍ਹ, ਸਰੋਪਾ ਹੀ ਉਹਨੇ ਪਾਇਆ। ਇਹ ਚੀਜ਼ ਆਪਣਾ ਮਿਸਾਲ ਜਿਹੜੀ ਵਿਖਾ ਕੇ ਆਪਾਂ ਮਦਦ ਕਰਨੀ ਹੈ। ਬਸ ਮੈਂ ਤਾਂ ਇੰਨੀਆਂ ਬੇਨਤੀਆਂ ਕਰਦਾ, ਸਮਾਂ ਵੱਧ ਲੈ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਸਾਧ ਸੰਗਤ ਜੀ, ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਹਿੰਦੇ ਹੁੰਦੇ ਆ, ਕਿ ਗੁਰੂ ਚਰਨਾਂ ਦੇ ਵਿੱਚ ਅਰਦਾਸ ਕੀਤੀ ਕਦੇ ਅਜਾਈਂ ਨਹੀਂ ਜਾਂਦੀ, ਬਿਰਥੀ ਕਦੇ ਨਾ ਜਾਵੇ ਜਨ ਕੀ ਅਰਦਾਸ। ਜੋ ਤੁਹਾਨੂੰ ਪਤਾ ਹੀ ਹੈ ਕਿ ਇਲੈਕਸ਼ਨ ਜੋ ਸਿਰ ਤੇ ਆ ਗਿਆ ਨਾ, ਤੁਸੀਂ ਸਾਰਿਆਂ ਨੇ ਮੈਨੂੰ ਜਿਹੜਾ ਇਹ ਸੇਵਾ ਕਰਨ ਦਾ ਜਿਹੜਾ ਮੈਨੂੰ ਤੁਸੀਂ ਬਖਸ਼ਿਸ਼ ਕੀਤੀ ਆ, ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜੋ ਅੱਜ ਇੱਕ ਛੋਟੇ ਜਿਹੇ ਸੱਦੇ ਤੁਸੀਂ ਇੱਥੇ ਪਹਿਲਾਂ ਮੇਰੇ ਘਰ ਪਹੁੰਚੇ ਆ, ਉਸ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਣ ਵਾਸਤੇ ਆਪਾਂ ਇੱਥੇ ਪਹੁੰਚੇ ਆ। ਜਿਹੜੀ ਤੁਸੀਂ ਮੈਨੂੰ ਸੇਵਾ ਦਿੱਤੀ ਆ, ਇਹ ਤੁਹਾਡੀ ਜਿਹੜੀ ਆਪਣੀ ਲੜਾਈ ਹੈ, ਤੁਹਾਡੀ ਸਾਰਿਆਂ ਦੀ ਆਪਣੀ ਲੜਾਈ ਆ। ਸੋ ਸਾਰੇ ਹੁਣ ਤਗੜੇ ਹੋ ਕੇ ਇਹ ਆਪਾਂ ਹੰਭਲਾ ਮਾਰਨਾ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜਿਹੜੀ ਅਰਦਾਸ ਕੀਤੀ ਹੁੰਦੀ ਆ, ਉਹ ਕਦੇ ਅਜਾਈਂ ਨਹੀਂ ਜਾਂਦੀ ਜੀ। ਸੋ ਹੁਣ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜਿੰਨੇ ਵੀ ਸਾਧ ਸੰਗਤ ਇੱਥੇ ਪਹੁੰਚੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕੋਈ ਗੱਲਬਾਤ ਆ, ਮਾਫ ਕਰਨਾ, ਕੋਈ ਗਲਤੀ ਗੁਲਤੀ ਹੋਵੇਗਾ, ਕਾਹੇ ਦਾ ਬੁਲਾਰਾ ਤਾਂ ਹੈ ਨਹੀਂਗਾ। ਜਿਹੜੀ ਉਹ ਮਨ ਚ ਉਹ ਆਪਣਾ ਨੂੰ ਰਿਪੀਟ ਕਰਕੇ ਤੁਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਆਪਾਂ ਸਾਰੇ ਸੰਗਤ ਨੇ ਘਰੇ ਜਾਣਾ ਜੀ।
ਬਣ ਗਈ?
ਬਣ ਗਈ ਕਿ ਨਹੀਂ? ਸਹੀ ਹੈ ਯਾਰ।
ਬਣਾ ਦੇ ਵੀਡੀਓ ਦੱਬ ਕੇ।
ਕੋਈ ਗੱਲ ਨਹੀਂ, ਫੋਨ ਲਾ ਦੇ।